ਇਸ ਵਕਤ ਰਿਜ਼ਾਈਨ ਕਰਕੇ ਤਾਂ ਉਹ ਕੀ ਕਰਕੇ ਗਏ? ਮੈਨੂੰ ਲੱਗਦਾ ਜਦੋਂ ਕੋਈ ਪ੍ਰਧਾਨ ਰਿਜ਼ਾਈਨ ਕਰ ਜਾਵੇ ਤਾਂ ਉਸ ਵਕਤ ਜਿਹੜੀ ਸਾਰੀ ਅਗਲੀ ਜ਼ਿੰਮੇਵਾਰੀ ਆ ਉਹ ਸੀਨੀਅਰ ਮੀਤ ਪ੍ਰਧਾਨ ਦੀ ਹੁੰਦੀ ਆ। ਤਾਂ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਵਿਰਕ ਨੇ, ਉਹ ਉਹਨਾਂ ਦੇ ਰਿਸ਼ਤੇਦਾਰ ਨੇ ਤੇ ਉਹ ਤਾਂ ਉਹਨਾਂ ਦੀ ਫੇਵਰ ਕਰ ਦਿੱਤੀ ਹੈ। ਤੁਸੀਂ ਛੱਤੀ ਘੰਟਿਆਂ ਦੇ ਵਿੱਚ ਉਹਦੇ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਗਈ। ਉਸ ਤੋਂ ਬਾਅਦ ਵਾਰ-ਵਾਰ ਜਿਹੜੇ ਆ ਉਹ ਸਮੇਂ ਮੰਗੇ ਗਏ ਤੇ ਇੱਕ ਧਿਰ ਧਿਰ ਵੱਲੋਂ ਐਲਾਨ ਕੀਤਾ ਗਿਆ ਸਾਨੂੰ ਸਮਾਂ ਮਿਲ ਗਿਆ ਅਕਾਲ ਤਖਤ ਤੋਂ, ਹਾਲਾਂਕਿ ਜਥੇਦਾਰ ਸਾਹਿਬ ਨੇ ਬਾਅਦ 'ਚ ਸਾਰਾ ਕੁਝ ਸਪਸ਼ਟ ਕਰ ਦਿੱਤਾ ਸੀਗਾ। ਤਾਂ ਉੱਥੇ ਧਾਮੀ ਸਾਹਿਬ ਦੀ ਡਿਊਟੀ ਬਣਦੀ ਸੀਗੀ, ਜਿਹੜਾ ਫਰਜ਼ ਬਣਦੀ ਸੀ, ਉਹਨਾਂ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਖੁੰਝ ਗਏ ਆ। ਇਹਦੇ ਨਾਲ ਅਕਾਲੀ ਦਲ ਦਾ ਸੰਕਟ ਹੋਰ ਵੱਧ ਜਾਏਗਾ। ਅਕਾਲੀ ਲੀਡਰਸ਼ਿਪ ਅਕਾਲ ਤਖਤ ਨੂੰ ਚੁਣੌਤੀ ਦੇ ਰਹੀ ਹੈ। ਜਿਸ ਦਿਨ ਦਾ ਵੀ ਹਰਪ੍ਰੀਤ ਸਿੰਘ ਜੀ ਨੂੰ ਦੀ ਸੇਵਾ ਮੁਕਤੀ ਕੀਤੀ ਗਈ ਹੈ ਤਾਂ ਉਹਦੇ ਵਿੱਚ ਮੁੱਖ ਤੌਰ ਤੇ ਵਰਤਿਆ ਗਿਆ ਹੈ ਧਾਮੀ ਸਾਹਿਬ। ਜਦ ਸੱਤਾ ਹੋਵੇ ਤਾਂ ਤੁਸੀਂ ਫਿਰ ਤੁਹਾਡਾ ਗੁਜ਼ਾਰਾ ਹੋ ਜਾਂਦਾ ਹੈ, ਨਾ ਵੀ ਲੋਕ ਸਹਿਮਤ ਹੋਣ। ਜਿਸ ਵਕਤ ਤੁਸੀਂ ਇੰਨੇ ਥੱਲੇ ਡਾਊਨ ਜਾ ਚੁੱਕੇ ਹੋ, ਗ੍ਰਾਫ ਤੁਹਾਡਾ ਬਿਲਕੁਲ ਨੀਚੇ ਹੈ, ਤੇ ਉਸ ਵਕਤ ਤੁਸੀਂ ਜਿਹੜਾ ਆ ਕਿਤੇ ਤੁਹਾਨੂੰ ਹਮਾਇਤ ਨਾ ਮੇਰਾ ਮੋਰ ਤੌਰ ਤੇ ਤੁਸੀਂ ਡਿੱਗ ਜਾਂਦੇ ਹੋ। ਹੁਣ ਅਕਾਲੀ ਦਲ ਨੇ ਭਰਤੀ ਕਰ ਲਈ ਹੈ ਪੈਂਤੀ ਲੱਖ ਦੀ। ਜ਼ਮੀਨੀ ਹਕੀਕਤ ਹੈ ਇਹ ਕਹਿੰਦੀ ਹੈ ਕਿ ਅੱਜ ਅਕਾਲੀ ਦਲ ਨੇ ਆਪਣਾ ਜ਼ੋਰ ਲਾ ਕੇ ਵੀ ਕੋਈ ਇਕੱਠ ਕਰਨਾ ਆ ਤਾਂ ਉਹ ਇਕੱਠ ਤਾਂ ਪੈਂਤੀ ਹਜ਼ਾਰ ਦਾ ਨਹੀਂ ਹੋ ਸਕਦਾ। ਇਹਦਾ ਮਤਲਬ ਇੱਕ ਲੱਖ ਮਗਰ ਇੱਕ, ਇੱਕ ਬੰਦਾ ਵੀ ਆਉਣ ਲਈ ਤਿਆਰ ਨਹੀਂ ਹੈਗਾ। ਸਾਡੇ ਕਹਾਵਤ ਹੈ ਵੀ ਜਿਹੜੇ ਨਮਾਜ਼ਾਂ ਬਖਸ਼ਾਉਣ ਗਏ ਸੀ ਤੇ ਰੋਜ਼ੇ ਗਲ ਪਵਾਏ।
ਹੂੰ
ਜਿਹੜੇ ਤੁਸੀਂ ਗਏ ਤਾਂ ਇਸ ਕਰਕੇ ਸੀ ਅਕਾਲ ਤਖਤ ਤੇ ਵੀ ਜਿਹੜਾ ਤੁਹਾਡਾ ਗ੍ਰਾਫ ਥੱਲੇ ਡਿੱਗ ਰਿਹਾ, ਲੋਕ ਤੁਹਾਡੇ ਨਾਲ ਟੁੱਟ ਰਹੇ ਆ, ਤਾਂ ਉਹਨੂੰ ਹੋਰ ਨਾਲ ਜੋੜਨੇ ਆ।
ਹੂੰ
ਇਹ ਦੋ ਦਸੰਬਰ ਤੋਂ ਜਿਹੜੀ ਪਹਿਲੀ ਪੋਜੀਸ਼ਨ ਸੀ ਉਸ ਤੋਂ ਵੀ ਡਾਊਨ ਚਲੇ ਗਏ। ਇਹ ਸੰਕਟ ਸੀਗਾ, ਇੱਕ ਤੁਸੀਂ ਸੰਸਥਾ ਨੂੰ ਬਚਾਉਣਾ ਸੀ ਜਾਂ ਵਿਅਕਤੀ ਨੂੰ ਬਚਾਉਣਾ ਸੀ।
ਹੂੰ
ਇੱਥੇ ਇਹਨਾਂ ਨੇ ਵਿਅਕਤੀ ਵਾਸਤੇ ਸੰਸਥਾ ਕੁਰਬਾਨ ਕਰਤੀ ਹੈ।
ਇਹਨਾਂ ਨੇ ਇੱਕ ਮੌਕੇ ਤੇ ਆ ਕੇ, ਚਲੋ ਚਾਹੇ ਜੋ ਉਹਨਾਂ ਤੇ ਦਬਾਅ ਪਿਆ, ਜੋ ਮੰਨਿਆ ਜਾ ਰਿਹਾ ਕਿ ਦਬਾਅ ਸੀ ਜਾਂ ਕਿਸੇ ਵੀ ਕਾਰਨ ਕਰਕੇ ਅਸਤੀਫਾ ਦਿੱਤਾ ਉਹਨਾਂ ਨੇ, ਤਾਂ ਇਸ ਗੱਲ ਕਰਕੇ ਉਹਨਾਂ ਦੀ ਇੱਕ ਜਿਹੜੀ ਥੋੜ੍ਹੀ ਬਹੁਤੀ ਸ਼ਾਖ ਹੈ ਉਹ ਬਚੀ ਰਹਿ ਜੂਗੀ।
ਅੰਦਰ ਖਾਤੇ ਤਾਂ ਇਹਨਾਂ ਦੇ ਆਪਣਾ ਵਿਰੋਧ ਜਤਾਉਂਦੇ ਰਹੇ ਆ। ਤੇ ਹੁਣ ਵੀ ਜਿਹੜੀ ਖਬਰ ਅਨਅਧਿਕਾਰਤ ਤੌਰ ਤੇ ਆਈ ਹੈ ਕਿ ਸੁਖਬੀਰ ਨਾਲ ਮਤਭੇਦ ਹੋਏ ਆ।
ਹੂੰ
ਸੁਖਬੀਰ ਜੀ ਇਹ ਨਹੀਂ ਚਾਹੁੰਦੇ ਸੀਗੇ ਕਿ ਇਹ ਜਿਹੜਾ ਆ ਜਿਸ ਤਰੀਕੇ ਨਾਲ ਇਹ ਇਹਨਾਂ ਤੇ ਦੋਸ਼ ਲੱਗਦਾ ਕਿ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਤੋਂ ਜਥੇਦਾਰ ਸਾਹਿਬ ਨੇ ਅਕਾਲ ਤਖਤ ਤੇ ਕੀ ਸਵਾਲ ਪੁੱਛਣੇ ਆ।
ਜੀ।
ਧਾਮੀ ਸਾਹਿਬ ਦਾ ਉਹਦਾ ਗਿਆਨ ਸੀ, ਲੇਕਿਨ ਇਹ ਜਾਣਕਾਰੀ ਸੁਖਬੀਰ ਨੂੰ ਨਹੀਂ ਦਿੱਤੀ ਇਹਨਾਂ ਨੇ।
ਹੁਣ ਅਗਲਾ ਜਾਨਸ਼ੀਨ ਤੁਸੀਂ ਕੌਣ ਦੇਖਦੇ ਹੋ ਧਾਮੀ ਸਾਹਿਬ ਦਾ ਇੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਕਰਤਾਰ 'ਚ? ਟੈਕਨੀਕਲੀ ਤੁਸੀਂ ਕਿਹਾ ਕਿ ਰਘੁਬੀਰ ਵਿਰਕ ਨੇ, ਤੇ ਜੇ ਟੈਕਨੀਕਲੀ ਉਹ ਬਣਦੇ ਨੇ, ਉਹਨਾਂ ਦਾ ਪਿਛੋਕੜ ਕੀ ਰਿਹਾ?
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇਹ ਅਸਤੀਫਾ ਉਸ ਵੇਲੇ ਆਇਆ ਜਦੋਂ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਸੀ ਤੇ ਇਹ ਮੀਟਿੰਗ ਜਿਹੜੀ ਹੈ ਇਹ ਦੋ ਦਸੰਬਰ ਦੇ ਜਿਹੜੇ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ ਉਹਦੇ ਤਹਿਤ ਇਹ ਕਮੇਟੀ ਬਣੀ ਸੀ। ਉਹਦੇ ਤਹਿਤ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਸੁਖਬੀਰ ਬਾਦਲ ਦੇ ਭਵਿੱਖ ਨੂੰ ਲੈ ਕੇ, ਹੋਰ ਸਾਰੇ ਮਸਲਿਆਂ ਨੂੰ ਲੈ ਕੇ ਇਹ ਇਹਨਾਂ ਨੇ ਅੱਗੇ ਆਪਣੀਆਂ ਕਾਰਵਾਈਆਂ ਪਾਉਣੀਆਂ ਸੀਗੀਆਂ। ਇਹਦੇ ਵਿੱਚ ਹੀ ਜੋ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਜਿਹੜੇ ਕਿ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸੀਗੇ, ਉਹ ਸਾਰਾ ਵਾਦ ਵਿਵਾਦ ਚੱਲ ਰਿਹਾ ਸੀ, ਕਾਫੀ ਪ੍ਰੈਸ਼ਰ ਬਣਿਆ ਹੋਇਆ ਸੀ ਕਮੇਟੀ ਦੇ ਪ੍ਰਧਾਨ ਤੇ। ਤੇ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਪੰਥਕ ਸਫਾਂ ਦੇ ਵਿੱਚ ਕਾਫੀ ਨਿਰਵਿਵਾਦਿਤ ਸ਼ਖਸੀਅਤ ਰਹੇ ਨੇ, ਕਦੇ ਮਿਲੀਟੈਂਟਸ ਦੇ ਕੇਸ ਵੀ ਉਹ ਖਾੜਕੂ ਸਫਾਂ ਦੇ ਵਿੱਚ ਲੜਦੇ ਰਹੇ ਨੇ, ਪਰ ਹੁਣ ਆ ਕੇ ਉਹਨਾਂ ਦੀ ਜਿੱਦਾਂ ਜ਼ੁਬਾਨ ਫਿਸਲੀ ਸੀ ਜਗੀਰ ਕੌਰ ਉਹਨਾਂ ਦੇ ਹਵਾਲੇ ਦੇ ਨਾਲ, ਜਿਸ ਢੰਗ ਦੇ ਨਾਲ ਉਹਨਾਂ ਨੇ ਬਾਦਲ ਧੜੇ ਦੀ ਵਕਾਲਤ ਕਰਦੇ ਰਹੇ ਨੇ, ਤਾਂ ਕੋਈ ਕਾਫੀ ਵਿਵਾਦਾਂ 'ਚ ਵੀ ਆ ਗਏ ਸਨ। ਤਾਂ ਉਹਨਾਂ ਦੀ ਜਿਹੜੇ ਅਸਤੀਫੇ ਨੂੰ ਕਿਵੇਂ ਸਮਝੀਏ, ਉਹਨਾਂ ਦੀ ਪਾਰੀ ਜਿਹੜੀ ਹੈ ਬਤੌਰ ਪ੍ਰਧਾਨ ਦੇ ਤੌਰ ਤੇ ਉਹਨੂੰ ਕਿੱਦਾਂ ਵੇਖਿਆ ਜਾਵੇ, ਇਸ ਸਾਰੇ ਨੁਕਤੇ ਤੇ ਆਪਾਂ ਗੱਲ ਕਰਾਂਗੇ। ਸਾਡੇ ਨਾਲ ਨੇ ਸਰਦਾਰ ਖੁਸ਼ਹਾਲ ਸਿੰਘ ਜੀ, ਜਿਹੜੇ ਕਿ ਜਨਰਲ ਸਕੱਤਰ ਨੇ ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਦੇ। ਆਪਾਂ ਉਹਨਾਂ ਤੋਂ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ ਕਿ ਉਹ ਕਿਵੇਂ ਸਾਰੇ ਮਸਲੇ ਨੂੰ ਦੇਖ ਰਹੇ ਨੇ। ਵਾਹਿਗੁਰੂ ਖਾਲਸਾ
ਤੋ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਇਹ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਹੈ, ਇਸ ਮੌਕੇ ਤੇ ਜਿਹੜਾ ਉਹਨਾਂ ਦਾ ਅਸਤੀਫਾ ਹੈ, ਉਹਨੂੰ ਕਿੱਦਾਂ ਸਮਝਿਆ ਜਾਵੇ?
ਗੁਰਸ਼ਮਸ਼ੀਰ ਜੀ, ਜਿਹੜਾ ਹੁਣ ਉਹਨਾਂ ਨੇ ਅਸਤੀਫਾ ਦਿੱਤਾ, ਜਿਹੜੀ ਖਬਰ ਆਈ ਹੈ, ਐਕਚੁਅਲੀ ਇਹ ਪੰਥ ਦਾ ਜਿਹੜਾ ਇਤਿਹਾਸ ਹੈ ਸਿੱਖ ਪੰਥ ਦਾ, ਉਹਦੇ ਵਿੱਚ ਜਦੋਂ ਵੀ ਕੋਈ ਸੰਕਟ ਆਉਂਦਾ ਆ ਤੇ ਉਹ ਲੀਡਰ ਮਹਾਨ ਮੰਨੇ ਜਾਂਦੇ ਜਿਹੜੇ ਸੰਕਟ ਦੇ ਸਮੇਂ ਵਿੱਚ ਖੜ੍ਹ ਕੇ ਜਿਹੜਾ ਕੋਈ ਫੈਸਲੇ ਕਰਦੇ ਆ, ਨਾ ਕਿ ਸੰਕਟ ਦੇ ਸਮੇਂ ਤੇ ਛੱਡ ਕੇ ਚਲੇ ਜਾਣਾ। ਇਹ ਕੋਈ ਪੰਥ ਦੀ ਚੰਗੀ ਰਵਾਇਤ ਨਹੀਂ ਹੈਗੀ। ਇਹ ਹਾਂ, ਜੇਕਰ ਇਹਨਾਂ ਨੇ ਰਿਜ਼ਾਈਨ ਦੇਣਾ ਸੀ ਕਿ ਉਸ ਪ੍ਰੋਟੈਸਟ 'ਚ ਦਿੰਦੇ, ਜਦੋਂ ਇਹਨਾਂ ਤੋਂ ਜਿਹੜੀ ਅਕਾਲੀ ਲੀਡਰਸ਼ਿਪ ਹੈ, ਜਿਹੜੀ ਲੀਡਰਸ਼ਿਪ ਨੂੰ ਅਕਾਲ ਤਖਤ ਤੋਂ ਅਯੋਗ ਕਰਾਰ ਦਿੱਤਾ ਹੋਇਆ ਸੀਗਾ, ਉਹ ਜਦੋਂ ਇਹਨਾਂ ਤੋਂ ਗਲਤ ਕੋਈ ਫੈਸਲੇ ਕਰਵਾ ਰਹੀ ਸੀ, ਲਾਗੂ ਕਰਵਾ ਰਹੀ ਸੀ, ਭਾਵੇਂ ਨਰਾਇਣ ਸਿੰਘ ਚੌੜਾ ਨੂੰ ਕੱਢਣ ਦਾ ਫੈਸਲਾ ਹੋਵੇ ਜਾਂ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਹੈ, ਜਦੋਂ ਅਕਾਲ ਤਖਤ ਤੋਂ ਇਹ ਹੁਕਮ ਹੀ ਹੋ ਚੁੱਕਿਆ ਸੀਗਾ ਕਿ ਉਹਨਾਂ ਦੀ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਉਹਨਾਂ ਜਾਂਚ ਕਰਨੀ, ਤਾਂ ਉਸ ਵਕਤ ਰਿਜ਼ਾਈਨ ਕਰਦੇ ਤਾਂ ਵੱਖਰੀ ਗੱਲ ਸੀਗੀ। ਲੇਕਿਨ ਹੁਣ ਇਸ ਵਕਤ ਰਿਜ਼ਾਈਨ ਕਰਕੇ ਤਾਂ ਉਹ ਕੀ ਕਰਕੇ ਗਏ, ਮੈਨੂੰ ਲੱਗਦਾ ਬਾਕੀ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹੁਣ ਜਿਹੜਾ ਆ ਇਹ ਜਦੋਂ ਕੋਈ ਪ੍ਰਧਾਨ ਰਿਜ਼ਾਈਨ ਕਰ ਜਾਵੇ ਤਾਂ ਉਸ ਵਕਤ ਜਿਹੜੀ ਸਾਰੀ ਅਗਲੀ ਜ਼ਿੰਮੇਵਾਰੀ ਆ ਉਹ ਸੀਨੀਅਰ ਮੀਤ ਪ੍ਰਧਾਨ ਦੀ ਹੁੰਦੀ ਆ। ਤਾਂ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਵਿਰਕ ਨੇ, ਉਹ ਉਹਨਾਂ ਦੇ ਰਿਸ਼ਤੇਦਾਰ ਨੇ ਤੇ ਉਹ ਤਾਂ ਉਹਨਾਂ ਦੀ ਫੇਵਰ ਕਰ ਦਿੱਤੀ ਹੈ ਤੁਸੀਂ
ਹੂੰ ਹੂੰ
ਇਹ, ਕਿਉਂਕਿ ਉਹਨਾਂ ਨੂੰ ਫੈਸਲੇ ਅਗਲਾ ਜਥੇਦਾਰ ਲਾਉਣੇ ਹੋ ਸਕਦਾ ਹੈ ਰਘਬੀਰ ਸਿੰਘ ਜੀ ਵੀ ਕੱਲ੍ਹ ਨੂੰ ਆਉਣ, ਜਿਹੜਾ ਧਾਮੀ ਨੇ ਜਿਹੜੀ ਆਪਣਾ ਪੱਖ ਪੇਸ਼ ਕੀਤਾ ਯਾਰ, ਉਹਦੇ ਵਿੱਚ ਉਹ ਮੁੱਖ ਤਾਂ ਉਹਨਾਂ ਨੇ ਜਿਹੜਾ ਆ ਅਸੀਂ ਕਹੀਏ ਕੇਂਦਰ ਕੀਤਾ ਹੈਗਾ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਬਿਆਨ ਹੈ ਉਹਨਾਂ ਨੇ ਦਿੱਤਾ ਹੈਗਾ ਫੇਸਬੁੱਕ ਤੇ, ਉਹਨੂੰ ਲੈ ਕੇ ਕਿ ਉਹ ਉਹਨੂੰ ਮੇਰਾ ਦੋਸ਼ੀ ਤਾਂ ਮੰਨਦੇ ਆ, ਕਿਉਂਕਿ ਉਹ ਸਾਰੇ ਦੇ ਵਿੱਚ ਜਿਹੜੀ ਭੂਮਿਕਾ ਦੀ ਉਮੀਦ ਕੀਤੀ ਜਾਂਦੀ ਸੀ ਧਾਮੀ ਸਾਹਿਬ ਤੋਂ, ਜਦੋਂ ਪਹਿਲਾਂ ਹੀ ਛੱਤੀ ਘੰਟਿਆਂ ਦੇ ਵਿੱਚ ਉਹਦੇ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਗਈ, ਉਸ ਤੋਂ ਬਾਅਦ ਵਾਰ-ਵਾਰ ਜਿਹੜੇ ਆ ਉਹ ਸਮੇਂ ਮੰਗੇ ਗਏ ਤੇ ਇੱਕ ਧਿਰ ਧਿਰ ਵੱਲੋਂ ਐਲਾਨ ਕੀਤਾ ਗਿਆ ਸਾਨੂੰ ਸਮਾਂ ਮਿਲ ਗਿਆ ਅਕਾਲ ਤਖਤ ਤੋਂ, ਹਾਲਾਂਕਿ ਜਥੇਦਾਰ ਸਾਹਿਬ ਨੇ ਬਾਅਦ ਚ ਸਾਰਾ ਕੁਝ ਸਪਸ਼ਟ ਕਰ ਦਿੱਤਾ ਸੀਗਾ। ਤਾਂ ਉੱਥੇ ਜਥੇਦਾਰ ਸਾਹਿਬ ਜਿਹੜੇ ਧਾਮੀ ਸਾਹਿਬ ਦੀ ਡਿਊਟੀ ਬਣਦੀ ਸੀਗੀ, ਜਿਹੜਾ ਫਰਜ਼ ਬਣਦੇ ਸੀ, ਉਹਨਾਂ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਖੁੰਝ ਗਏ ਆ।
ਹੂੰ
ਲੇਕਿਨ ਇਹਦੇ ਨਾਲ ਅਕਾਲੀ ਦਲ ਦਾ ਸੰਕਟ ਹੋਰ ਵੱਧ ਜਾਏਗਾ, ਕਿਉਂਕਿ ਪਹਿਲਾਂ ਹੀ ਜਦੋਂ ਇਸ ਵਕਤ ਇਹ ਨੈਰੇਟਿਵ ਜਾ ਰਿਹਾ ਸਾਰੀ ਕੌਮ ਦੇ ਵਿੱਚ ਕਿ ਅਕਾਲੀ ਲੀਡਰਸ਼ਿਪ ਅਕਾਲ ਤਖਤ ਨੂੰ ਚੁਣੌਤੀ ਦੇ ਰਹੀ ਹੈ, ਉਹ ਭਾਵੇਂ ਭਰਤੀ ਦਾ ਵਾਲੀ ਕਮੇਟੀ ਦਾ ਦੇਖ ਲਓ, ਜਿਹੜੇ ਸਾਰੇ ਪਾਸੇ ਤੋਂ ਇਹ ਜਾ ਰਿਹਾ।
ਅੱਛਾ ਜੀ,
ਤਾਂ ਜਿਸ ਦਿਨ ਦਾ ਵੀ ਹਰਪ੍ਰੀਤ ਸਿੰਘ ਜੀ ਨੂੰ ਦੀ ਸੇਵਾ ਮੁਕਤੀ ਕੀਤੀ ਗਈ ਹੈ, ਤਾਂ ਉਹਦੇ ਵਿੱਚ ਮੁੱਖ ਤੌਰ ਤੇ ਵਰਤਿਆ ਗਿਆ ਧਾਮੀ ਸਾਹਿਬ ਨੂੰ ਤੇ ਉਹਨਾਂ ਦੇ ਥਰੂ ਹੋਈ ਹੈ।
ਹੂੰ
ਤਾਂ ਹੁਣ ਜਦੋਂ ਬਾਹਰ ਦੁਨੀਆ ਭਰ ਦੇ ਵਿੱਚ ਜਿਹੜੇ ਸਿੱਖ ਰਹਿੰਦੇ ਆ, ਕੋਈ ਇੱਕ ਵੀ ਗੁਰਸ਼ਮਸ਼ੀਰ ਦੀ ਸੰਸਥਾ ਸਾਹਮਣੇ ਨਹੀਂ ਆਈ ਜਿਹੜੀ ਇਸ ਪੱਖ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਹਮਾਇਤ ਵਿੱਚ ਵੀ ਜਿੱਤ ਰਹੀ ਹੋਵੇ। ਜਿੱਥੇ ਵੀ ਵਿਰੋਧ ਹੋ ਰਿਹਾ, ਭਾਵੇਂ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ, ਅਮਰੀਕਾ, ਕੈਨੇਡਾ, ਸਾਰੇ ਪਾਸੇ ਵਿਰੋਧ ਹੋ ਰਿਹਾ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਤੁਹਾਡਾ ਆਪਣਾ ਜਦ ਸਤਾ ਹੋਵੇ ਤਾਂ ਤੁਸੀਂ ਫਿਰ ਤੁਹਾਡਾ ਗੁਜ਼ਾਰਾ ਹੋ ਜਾਂਦਾ ਆ, ਨਾ ਵੀ ਲੋਕ ਸਹਿਮਤ ਹੋਣ।
ਹੂੰ
ਜਿਸ ਵਕਤ ਤੁਸੀਂ ਇੰਨੇ ਥੱਲੇ ਡਾਊਨ ਜਾ ਚੁੱਕੇ ਹੋ, ਗ੍ਰਾਫ ਤੁਹਾਡਾ ਬਿਲਕੁਲ ਨੀਚੇ ਆ, ਤੇ ਉਸ ਵਕਤ ਤੁਸੀਂ ਜਿਹੜਾ ਆ ਕਿਤੇ ਤੁਹਾਨੂੰ ਹਮਾਇਤ ਨਾ ਮੇਰਾ ਮੋਰਲ ਤੌਰ ਤੇ ਵੀ ਤੁਸੀਂ ਡਿੱਗ ਜਾਂਦੇ ਹੋ। ਹੁਣ ਅਕਾਲੀ ਦਲ ਨੇ ਭਰਤੀ ਕਰ ਲਈ ਆ ਪੈਂਤੀ ਲੱਖ ਦੀ, ਤਾਂ ਜਿਹੜੀ ਜ਼ਮੀਨੀ ਹਕੀਕਤ ਹੈ ਇਹ ਕਹਿੰਦੀ ਹੈ ਕਿ ਅੱਜ ਅਕਾਲੀ ਦਲ ਨੇ ਆਪਣਾ ਜ਼ੋਰ ਲਾ ਕੇ ਵੀ ਕੋਈ ਕੋਈ ਇਕੱਠ ਕਰਨਾ ਆ ਤਾਂ ਉਹ ਇਕੱਠ ਤਾਂ ਪੈਂਤੀ ਹਜ਼ਾਰ ਦਾ ਨਹੀਂ ਹੋ ਸਕਦਾ।
ਹੂੰ ਹੂੰ
ਇਹਦਾ ਮਤਲਬ ਇੱਕ ਲੱਖ ਮਗਰ ਇੱਕ ਇੱਕ ਬੰਦਾ ਵੀ ਆਉਣ ਲਈ ਤਿਆਰ ਨਹੀਂ ਹੈਗਾ।
ਹੂੰ
ਇਹ ਪੋਜੀਸ਼ਨ ਬਣ ਗਈ ਹੈ। ਸੋ ਇਹਦੇ ਵਿੱਚ ਲੀਡਰਸ਼ਿਪ ਨੇ ਜਿਸ ਵਾਸਤੇ ਗਏ ਸੀਗੇ, ਅਸੀਂ ਕਹਿੰਦੇ ਸਾਡੇ ਕਹਾਵਤ ਹੈ ਵੀ ਜਿਹੜੇ ਨਮਾਜ਼ਾਂ ਬਖਸ਼ਾਉਣ ਗਏ ਸੀ ਤੇ ਰੋਜੇ ਗਲ ਪਵਾਏ। ਜਿਹੜੇ ਤੁਸੀਂ ਗਏ ਤਾਂ ਇਸ ਕਰਕੇ ਸੀ ਅਕਾਲ ਤਖਤ ਤੇ ਵੀ ਜਿਹੜਾ ਤੁਹਾਡਾ ਗ੍ਰਾਫ ਥੱਲੇ ਡਿੱਗ ਰਿਹਾ, ਲੋਕ ਤੁਹਾਡੇ ਨਾਲ ਟੁੱਟ ਰਿਹਾ, ਤਾਂ ਉਹਨੂੰ ਹੋਰ ਨਾਲ ਜੋੜਨੇ ਆ।
ਹੂੰ ਹੂੰ
ਇਹ ਦੋ ਦਸੰਬਰ ਤੋਂ ਜਿਹੜੀ ਪਹਿਲੀ ਪੋਜੀਸ਼ਨ ਸੀ ਉਸ ਤੋਂ ਵੀ ਡਾਊਨ ਚਲੇ ਗਏ।
ਹੂੰ
ਪਹਿਲਾਂ ਘੱਟੋ ਘੱਟ ਇਹਨਾਂ ਤੇ ਇਲਜ਼ਾਮ ਇਹ ਨਹੀਂ ਸੀ ਲੱਗਦੇ ਕਿ ਅਕਾਲ ਤਖਤ ਤੋਂ ਬਾਗੀ ਨੇ, ਉਹਨੂੰ ਚੁਣੌਤੀ ਦੇਣ ਦੇ ਦੋਸ਼ੀ ਨੇ। ਦੇਖੋ, ਸਿੱਖ ਜਗਤ ਦੇ ਵਿੱਚ ਅਕਾਲ ਤਖਤ ਦੇ ਜਦੋਂ ਇਤਿਹਾਸ ਆਏਗਾ, ਉਹਦੇ ਵਿੱਚ ਅਬਦਾਲੀ ਤੋਂ ਬਾਅਦ ਇੰਦਰਾ ਗਾਂਧੀ ਦਾ ਸਮਾਂ ਆਏਗਾ।
ਹੂੰ
ਤਾਂ ਇੰਦਰਾ ਗਾਂਧੀ ਤੋਂ ਬਾਅਦ ਜਿਹੜੀ ਚੁਣੌਤੀ ਅਕਾਲ ਤਖਤ ਨੂੰ ਦਿੱਤੀ ਗਈ ਹੈ, ਉਹ ਕਿਸੇ ਬਾਹਰੀ ਦੁਸ਼ਮਣ ਉਹਨੇ ਨਹੀਂ ਦਿੱਤੀ, ਉਹ ਅੰਦਰਲੀ ਜਿਹੜੀ ਲੀਡਰਸ਼ਿਪ ਹੈ ਉਹਨੇ ਦਿੱਤੀ, ਆਪਣੇ ਇੰਟਰਸਟ ਲਈ ਦਿੱਤੀ ਹੈ। ਜੇ ਉਹਦਾ ਵਕਾਰ ਘਟਾਇਆ ਆ ਜਾਂ ਇਤਿਹਾਸ ਦੇ ਇਹ ਤੇ ਇਹ ਤੋਂ ਤਾਂ ਕੋਈ, ਜਦੋਂ ਅਕਾਲ ਤਖਤ ਦੀ ਫਸੀਲ ਤੋਂ ਇੱਕ ਇਤਿਹਾਸਿਕ ਫੈਸਲਾ ਹੋ ਚੁੱਕਿਆ ਆ, ਉਹਦੇ ਬਾਰੇ ਰਹਿਵਾਂ ਹੋਣਗੀਆਂ ਜਿਹੜੀਆਂ ਵੀ ਹੁੰਦੀਆਂ ਰਹਿਣਗੀਆਂ, ਚੱਲਦੀਆਂ ਰਹਿਣਗੀਆਂ, ਲੇਕਿਨ ਇਹ ਗੱਲ ਤਾਂ ਸੱਚ ਹੈ ਕਿ ਉਸ ਦਿਨ ਸਮੁੱਚੀ ਲੀਡਰਸ਼ਿਪ ਨੂੰ ਦੋਸ਼ੀ ਗਰਨਾ ਜਿਹੜਾ ਗਰਦਾਨਿਆ ਗਿਆ, ਤੇ ਹੁਣ ਉਹਦੇ ਵਾਪਸ ਨਹੀਂ ਹੋ ਸਕਦਾ ਕਿ ਉਸ ਜਿਹੜੀ ਲੀਡਰਸ਼ਿਪ ਹੈ ਉਹ ਅਕਾਲ ਤਖਤ ਦੇ ਹੁਕਮਾਂ ਨੂੰ ਚੁਣੌਤੀ ਦਿੰਦੇ ਹੋਇਆਂ ਉਹਨਾਂ ਨੇ ਪੈਰਲਲ ਨਾ ਪਰਵਾਹ ਕਰਦਿਆਂ ਹੋਇਆਂ ਭਰਤੀ ਆਪਣੀ ਕਰ ਲਈ ਹੈ।
ਗਰਦਾਨਿਆ ਗਿਆ। ਹੂੰ ਹੂੰ
ਇਹ ਵੀ ਸੱਚ ਹੈ, ਹੁਣ ਭਰਤੀ ਨੂੰ ਵਾਪਸ ਨਹੀਂ ਕਰ ਸਕਦੇ ਉਹ, ਉਹ ਤਾਂ ਹੋ ਨਹੀਂ ਸਕਦੀ।
ਹੂੰ
ਹੁਣ ਵੱਡੇ ਸਵਾਲ ਜਿਹੜੇ ਉੱਠਦੇ ਆ ਪੰਥ ਸਭਾ ਦੇ ਵਿੱਚ ਇਹੀ ਹੈ ਕਿ ਇਹ ਭਰਤੀ ਇਹ ਕਿਵੇਂ ਹੋਈ ਹੈ?
ਹੂੰ
ਜੇ ਤਾਂ ਐਕਚੁਅਲੀ ਇੰਨੇ ਬੰਦੇ ਅਕਾਲੀ ਦਲ ਦੇ ਹਮਾਇਤੀ ਹੈਗੇ ਆ ਤੇ ਫਿਰ ਦੱਸਣੇ ਚਾਹੀਦੇ। ਹੁਣ ਇਦੋਂ ਬਾਅਦ ਅਕਾਲੀ ਦਲ ਦਾ ਸੰਕਟ ਕਦੋਂ ਹੋਣਾ? ਇਹ ਸੰਕਟ ਦੇ ਸਮੇਂ ਤਾਂ ਦਿਸ ਨਹੀਂ ਰਿਹਾ, ਨਾ ਸੋਸ਼ਲ ਮੀਡੀਆ ਤੇ ਦਿਸ ਰਿਹਾ, ਨਾ ਕਿਤੇ ਗਰਾਊਂਡ ਤੇ ਕੋਈ ਰੋਸ ਮੁਜ਼ਾਹਰਾ ਕਰਕੇ ਦਿਸ ਰਿਹਾ।
ਹੂੰ
ਤਾਂ ਇਹਦਾ ਮਤਲਬ ਹੈ ਕਿ ਜਿਹੜੀ ਭਰਤੀ ਹੋਈ ਹੈ ਇਹਨਾਂ ਦੀ, ਉਹ ਘਰੇ ਬੈਠ ਕੇ ਲੋਕਾਂ ਨੇ ਕੀਤੀ ਹੈ ਜਿਨ੍ਹਾਂ ਨੇ ਡੈਲੀਗੇਟ ਬਣਨਾ, ਤੇ ਉਹ ਲੋਕ ਜਿਹੜੀ ਭਰਤੀ ਆ ਹੁਣ ਅਕਾਲੀ ਦਲ ਦਾ ਬੁੱਤਾ ਨਹੀਂ ਸਾਰ ਸਕਦੀ।
ਹੂੰ ਜੀ,
ਜੇਕਰ ਅਕਾਲੀ ਦਲ ਦੀ ਪੋਜੀਸ਼ਨ ਇਹ ਹੋ ਗਈ ਹੈ, ਅੱਜ ਤਿੰਨ ਮੈਂਬਰ ਸੀਗੇ ਅਕਾਲੀ ਦਲ ਕੋਲ ਵਿਧਾਨ ਸਭਾ ਦੇ ਵਿੱਚ, ਉਹਦੇ ਵਿੱਚੋਂ ਇਹ ਆਲੀ ਬਾਗੀ ਹੋ ਚੁੱਕਿਆ, ਬਾਹਰ ਹੈ।
ਹੂੰ
ਇੱਕ ਬੰਦਾ ਪਾਰਟੀ ਬਦਲ ਚੁੱਕੀ, ਜਿਹੜਾ ਡਾਕਟਰ ਸੁੱਖੀ ਜੀ, ਉਹ ਪਾਰਟੀ ਬਦਲ ਚੁੱਕੇ ਆ, ਤੇ ਲੈ ਦੇ ਕੇ ਜਿਹੜੀ ਮਜੀਠੀਏ ਦੀ ਵਾਈਫ ਧਰਮ ਪਤਨੀ ਹੈ ਜਿਹੜੀ, ਉਹ ਇੱਕ ਮੈਂਬਰ ਇਹਨਾਂ ਕੋਲ ਬਚਦੀ ਹੈ। ਤਾਂ ਇਦੋਂ ਬਾਅਦ ਇਤਿਹਾਸ ਦੇ ਵਿੱਚ ਕਦੀ ਵੀ ਨਹੀਂ ਹੋਇਆ ਕਿ ਅਕਾਲੀ ਦਲ ਇੰਨਾ ਡਾਊਨ ਹੋਇਆ ਹੋਵੇ, ਤਾਂ ਉਸ ਵਕਤ ਉਹਦੇ ਤੇ ਇਹ ਵੀ ਦੋਸ਼ ਲੱਗ ਜਾਣ ਕਿ ਉਹ ਅਕਾਲ ਤਖਤ ਨੂੰ ਚੁਣੌਤੀ ਦੇ ਰਹੇ ਨੇ, ਉਹਨਾਂ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਹੇ, ਤਾਂ ਉਹਨਾਂ ਦਾ ਦੁਬਾਰਾ ਬਹਾਲ ਜਾਂ ਕਿਵੇਂ ਹੋਏਗਾ ਸਾਰੀ ਗੱਲ?
ਹੂੰ
ਉਹ ਹੁਣ ਲੀਡਰਸ਼ਿਪ ਦੇ ਵੱਡੇ ਵੱਡਾ ਸੰਕਟ ਪੈਦਾ ਕਰ ਦਿੱਤਾ ਆ। ਇਹ ਸੰਕਟ ਸੀਗਾ ਇੱਕ ਤੁਸੀਂ ਸੰਸਥਾ ਨੂੰ ਬਚਾਉਣਾ ਸੀ ਜਾਂ ਵਿਅਕਤੀ ਨੂੰ ਬਚਾਉਣਾ ਸੀ?
ਹੂੰ
ਇੱਥੇ ਇਹਨਾਂ ਨੇ ਵਿਅਕਤੀ ਵਾਸਤੇ ਸੰਸਥਾ ਕੁਰਬਾਨ ਕਰਤੀ ਹੈ।
ਹੂੰ
ਪਹਿਲਾਂ ਹੀ ਅਸੀਂ ਤਿੰਨ ਦਹਾਕਿਆਂ ਤੋਂ ਜਿਹੜਾ ਇਹ ਅਕਾਲ ਤਖਤ ਸੀ, ਇਹਦੀ ਭਰੋਸੇਯੋਗਤਾ ਤੇ ਸਵਾਲ ਉੱਠਦੇ ਰਹੇ ਆ।
ਹੂੰ ਪਹਿਲਾਂ ਤੋਂ ਹੀ ਹੋ ਰਿਹਾ।
ਇਹ ਕੋਈ ਪਹਿਲੀ ਵਾਰੀ ਨਹੀਂ ਉੱਠੇ, ਪਹਿਲਾਂ ਤੇ ਹੋ ਰਿਹਾ ਸੀ, ਲੇਕਿਨ ਇਸ ਪੱਧਰ ਦੇ ਉੱਤੇ ਜਾ ਕੇ ਤੁਸੀਂ ਖੁੱਲ੍ਹਮ ਖੁੱਲ੍ਹਾ ਚੈਲੰਜ ਕਰਨ ਤੇ ਹਾਲੇ ਅਕਾਲੀ ਲੀਡਰ ਹਮੇਸ਼ਾ ਜਿਹੜੇ ਉਹ ਤਾਂ ਕੱਲੀ ਕਤਰਾਉਂਦੇ ਸੀਗੇ, ਸਿੱਧੇ ਟਕਰਾ ਨਹੀਂ ਸੀ ਪੈਂਦੇ।
ਹਾਂਜੀ, ਕਤਰਾਉਂਦੇ ਸੀ।
ਹੁਣ ਸਿੱਧੇ ਟਕਰਾ ਤੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਉਣਗੇ, ਅੱਜ ਆ ਜਾਣਗੇ ਸ਼ਾਇਦ, ਤੇ ਉਹਨਾਂ ਦੇ ਉੱਤੇ ਸਾਰਾ ਭਾਰ ਜਿਹੜਾ ਆ, ਕਿਉਂਕਿ ਹੁਣ ਧਾਮੀ ਸਾਹਿਬ ਨੇ ਤਾਂ ਭਾਰ ਆਪਣਾ ਸਾਈਡ ਤੇ ਕਰਤਾ ਹੈ।
ਤੇ
ਹੁਣ
ਹੂੰ ਧਾਮੀ ਸਾਹਿਬ ਦਾ ਤੁਹਾਨੂੰ ਲੱਗਦਾ ਵੀ ਹੁਣ ਉਹਨਾਂ ਦਾ ਜਿਹੜੀ ਇੱਦਾਂ ਖਲਾਸੀ ਹੋਊਗੀ ਉਹਨਾਂ ਦੀ, ਹੁਣ ਜੋ ਵੀ ਉਹਨਾਂ ਦੀ ਟੈਨਿਓਰ ਰਹੀ ਹੈ, ਜੋ ਵੀ ਉਹਨਾਂ ਦੇ ਪਿਛਲੇ ਸਮਿਆਂ ਦੇ ਵਿੱਚ ਜੋ ਜੋ ਕੁਛ ਹੋਇਆ, ਤੁਸੀਂ ਉਹਨਾਂ ਨੂੰ ਕ ਉਦੋਂ ਕਿੱਦਾਂ ਦੇਖਦੇ ਹੋ? ਕਿਉਂਕਿ ਕਈ ਬੰਦੇ ਇਹ ਵੀ ਕਹਿ ਰਹੇ ਆ ਵੀ ਜਿੱਦਾਂ ਜਥੇਦਾਰ ਗੁਰਬਚਨ ਸਿੰਘ ਹੋਣੀ ਸੀ ਜਾਂ ਜੋ ਮੱਕੜ ਸਾਹਿਬ ਸੀਗੇ, ਜਿਹੜੇ ਵੀ ਲੋਕ ਰਹੇ ਨੇ ਅਹੁਦਿਆਂ 'ਤੇ, ਉਹਨਾਂ ਨੇ ਕੋਈ ਅਸਤੀਫਾ ਨਹੀਂ ਕਿਸੇ ਨੇ ਵੀ ਇੱਦਾਂ ਦਿੱਤਾ। ਇਹਨਾਂ ਨੇ ਇੱਕ ਮੌਕੇ 'ਤੇ ਆ ਕੇ ਚਲੋ ਚਾਹੇ ਜੋ ਉਹਨਾਂ 'ਤੇ ਦਬਾਅ ਪਿਆ, ਜੋ ਮੰਨਿਆ ਜਾ ਰਿਹਾ ਕਿ ਦਬਾਅ ਸੀ ਜਾਂ ਕਿਸੇ ਵੀ ਕਾਰਨ ਕਰਕੇ ਅਸਤੀਫਾ ਦਿੱਤਾ ਉਹਨਾਂ ਨੇ, ਤਾਂ ਇਸ ਗੱਲ ਕਰਕੇ ਉਹਨਾਂ ਦੀ ਇੱਕ ਜਿਹੜੀ ਥੋੜ੍ਹੀ ਬਹੁਤੀ ਸ਼ਾਖ ਹੈ ਉਹ ਬਚੀ ਰਹਿ ਜੂਗੀ।
ਵੇਖੋ, ਇਹ ਤਾਂ ਹੈ ਹੀ ਹੈ, ਜਦੋਂ ਦੇਖੋ ਜੇਕਰ ਤੁਸੀਂ ਹਾਲੇ ਵੀ ਨਾਲ ਚੱਲਦੇ ਹੋ, ਜਿਵੇਂ ਉਹਨਾਂ ਸੁਖਬੀਰ ਦੀ ਟੀਮ ਚੱਲ ਰਹੀ ਹੈ, ਤੇ ਲੇਕਿਨ ਇਹ ਹਰੇਕ ਜਦੋਂ ਜਿਹੜੀ ਜ਼ਮੀਰ ਦਾ ਭਾਰ ਜਿਹਦੀ ਗੱਲ ਉਹਨਾਂ ਨੇ ਕੀਤੀ ਹੈ, ਇਹ ਹਰੇਕ ਦੀ ਜ਼ਮੀਰ ਦੇ ਆਪਣੇ ਉਹਦੇ ਮਾਪਦੰਡ ਨੇ, ਕਿੱਥੋਂ ਤੱਕ ਚੱਲਣਾ ਹੈ ਉਹਨਾਂ ਨੇ, ਇਹ ਨਹੀਂ ਚੱਲ ਸਕੇ।
ਹੂੰ ਹੂੰ ਜੀ
ਹਾਲਾਂਕਿ ਇਹਨਾਂ ਤੋਂ ਜਿਸ ਦਿਨ ਦੇਗਸਰ ਕਟਾਣਾ ਤੋਂ ਨਰਾਇਣ ਸਿੰਘ ਚੌੜਾ ਦੇ ਖਿਲਾਫ ਫੈਸਲਾ ਕਰਵਾਇਆ ਗਿਆ, ਉਹ ਦਲਜੀਤ ਸਿੰਘ ਚੀਮਾ ਨੇ ਕਰਾਇਆ ਉੱਥੇ, ਜਾਂ ਹੋਰ ਵੀ ਜਿੰਨੇ ਵੀ ਫੈਸਲੇ ਹੋਏ ਨੇ, ਆਪਣੇ ਤਾਂ ਹੈ ਨਹੀਂ, ਅੰਦਰ ਖਾਤੇ ਤਾਂ ਇਹਨਾਂ ਦੇ ਆਪਣਾ ਵਿਰੋਧ ਜਤਾਉਂਦੇ ਰਹੇ ਆ।
ਹੂੰ
ਤੇ ਹੁਣ ਵੀ ਜਿਹੜੀ ਖਬਰ ਅਨਅਧਿਕਾਰਤ ਤੌਰ ਤੇ ਆਈ ਹੈ ਕਿ ਸੁਖਬੀਰ ਨਾਲ ਮਤਭੇਦ ਹੋਏ ਆ।
ਹੂੰ
ਸੁਖਬੀਰ ਜੀ ਇਹ ਨਹੀਂ ਚਾਹੁੰਦੇ ਸੀਗੇ ਕਿ ਇਹ ਜਿਹੜਾ ਆ ਜਿਸ ਤਰੀਕੇ ਨਾਲ ਇਹ ਇਹਨਾਂ ਤੇ ਦੋਸ਼ ਲੱਗਦਾ ਕਿ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਤੋਂ ਜਥੇਦਾਰ ਸਾਹਿਬ ਨੇ ਅਕਾਲ ਤਖਤ ਤੇ ਕੀ ਸਵਾਲ ਪੁੱਛਣੇ ਆ, ਧਾਮੀ ਸਾਹਿਬ ਦਾ ਉਹਦਾ ਗਿਆਨ ਸੀ, ਲੇਕਿਨ ਇਹ ਜਾਣਕਾਰੀ ਸੁਖਬੀਰ ਨੂੰ ਨਹੀਂ ਦਿੱਤੀ ਇਹਨਾਂ ਨੇ,
ਜੀ ਹੂੰ
ਤੇ ਹੋ ਸਕਦਾ ਫਿਰ ਉਹ ਅਕਾਲ ਤਖਤ ਤੇ ਨਾ ਜਾਂਦੇ ਜਾਂ ਕੋਈ ਹੋਰ ਰਸਤਾ ਕੱਢਦੇ, ਤੇ ਉਹਦੇ ਤੇ ਵਾਸਤੇ ਉਹਨਾਂ ਨੇ ਜਿਹੜਾ ਆ ਇਹਨਾਂ ਨੂੰ ਦੋਸ਼ੀ ਕਰਦੇ।
ਹੂੰ
ਤੇ ਅਸੀਂ ਇੱਕ ਜਾਣਦੇ ਵੀ ਆ ਕਿ ਸੁਖਬੀਰ ਦਾ ਜਿਹੜਾ ਆਪਣਾ ਸੁਭਾਅ ਆ, ਉਹ ਕੋਈ ਆਪਣੇ ਤੋਂ ਵੱਡੇ ਲੀਡਰਾਂ ਦੀ ਬਹੁਤਾ ਸਤਿਕਾਰ ਨਹੀਂ ਕਰਦੇ, ਉਹ ਦਬਕੇ ਵੀ ਮਾਰਦੇ ਆ, ਗਾਲਾਂ ਵੀ ਕੱਢ ਦਿੰਦੇ ਆ। ਹੁਣ ਇਹ ਤਾਂ ਅੰਦਰਲੀ ਭੇਦ ਹੈ ਕੀ ਇਹਨਾਂ ਨਾਲ ਕਿਸ ਤਰ੍ਹਾਂ ਦੇ ਉਹਨਾਂ ਨੇ ਵਰਤਾਓ ਕੀਤਾ ਆ ਕਿ ਛੇਤੀ ਕੀਤਾ ਬੰਦਾ ਜਿਹੜਾ ਇੰਨੇ ਉੱਨੀ ਸੌ ਚੁਰਾਨਵੇਂ ਤੋਂ ਇਹਨਾਂ ਦੇ ਨਾਲ ਚੱਲਿਆ ਆ ਰਿਹਾ ਆ, ਹਰ ਉਸ ਵਕਤ ਵੀ ਨਾਲ ਸੀ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਆਇਆ ਆ, ਤੇ ਉਸ ਤੋਂ ਬਾਅਦ ਔਖੇ ਸਮੇਂ ਦੇ ਨਾਲ ਅਕਾਲੀ ਦਲ ਦੇ ਨਾਲ ਖੜੇ ਆ, ਤੇ ਉਸ ਵਕਤ ਉਹਨਾਂ ਨੂੰ ਜਿਹੜਾ ਆ ਇਹ ਮਜਬੂਰ ਹੋਣਾ ਪਿਆ ਆ।
ਜੀ ਹੂੰ
ਇਹ ਤਾਂ ਵੱਡੀ ਗੱਲ ਹੋਈ ਨਾ, ਛੋਟੀ ਗੱਲ ਵਾਸਤੇ ਤਾਂ ਉਹ ਇਗਨੋਰ ਕਰ ਦਿੰਦੇ, ਜਿਵੇਂ ਪਿਛਲੇ ਅਸੀਂ ਦੇਖਿਆ ਇੰਨੀਆਂ ਗੱਲਾਂ ਮੰਨਦੇ ਆ।
ਹੂੰ ਤੁਹਾਨੂੰ ਕੀ ਲੱਗਦਾ ਫਿਰ ਕੀ ਗੱਲ ਹੋ ਸਕਦੀ ਹੈ, ਕਿਉਂਕਿ ਤੁਸੀਂ ਤਾਂ ਫੋਲੋ ਕਰਦੇ ਹੋ ਨਾ ਪੰਥਕ ਪੋਲਿਟਿਕਸ ਨੂੰ, ਤਾਂ ਕੀ ਤੁਹਾਨੂੰ ਲੱਗਦਾ ਕਿ ਕੀ ਐਡਾ ਦੀ ਵੱਡੀ ਗੱਲ ਹੈ ਜਿਹੜੀ ਬੇਅਦਬੀ ਤੋਂ ਵੀ ਵੱਡੀ ਹੋ ਗਈ, ਅੱਜ ਉਹਨਾਂ ਨੂੰ ਫਿਰਨਾ ਪੈ ਗਿਆ?
ਨਹੀਂ, ਇਹ ਉਹਨਾਂ ਨੂੰ ਇਹਨਾਂ ਨੂੰ ਉਮੀਦ ਨਹੀਂ ਸੀਗਾ ਕਿ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਫੈਸਲੇ ਹੁੰਦੇ ਆ, ਐਕਚੁਅਲੀ ਇੱਕ ਹੈਗੀ ਗਰਾਊਂਡ ਰਿਐਲਿਟੀ ਹੈ ਜਿਹੜੀ ਹੈ ਕਿ ਅਕਾਲ ਤਖਤ ਨੂੰ ਜਿਹੜੇ ਜਥੇਦਾਰ ਸਿੰਘ ਜਾਂ ਦੂਸਰੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਜਦੋਂ ਟਰੀਟ ਕਰਦੀ ਹੈ ਐਜ਼ ਇੰਪਲਾਈਜ਼ ਵਾਂਗੂ ਕਰਦੀ ਹੈ, ਲੇਕਿਨ ਸਿਧਾਂਤ ਦੇ ਵਿੱਚ ਜਿਹੜਾ ਆ ਉਹ ਫਰਕ ਹੈ।
ਜੀ।
ਸਿਧਾਂਤ ਇਹਨਾਂ ਨੂੰ ਮੁਲਾਜ਼ਮ ਨਹੀਂ, ਗੁਰਦੁਆਰਾ ਐਕਟ ਵਿੱਚ ਇਹ ਮੁਲਾਜ਼ਮ ਨਹੀਂ ਹੁੰਦੇ, ਇਹਨਾਂ ਦਾ ਕਿਸੇ ਰਜਿਸਟਰ ਉੱਤੇ ਸਾਈਨ ਨਹੀਂ ਹੁੰਦੇ, ਨਾ ਕਿਤੇ ਤਨਖਾਹ ਲੈਣ ਲੱਗਿਆ ਕਿਤੇ ਨਹੀਂ ਹੁੰਦੇ।
ਹੂੰ ਹੂੰ
ਇਸ ਤੋਂ ਤੱਕ ਇਸ ਇਹਨਾਂ ਨੂੰ ਜਿਹੜਾ ਮਾਨ ਭੱਤਾ ਮਿਲਦਾ ਆ ਉਹ ਇਹਨਾਂ ਦੇ ਖਾਤਿਆਂ 'ਚ ਜਮ੍ਹਾਂ ਹੋ ਜਾਂਦਾ, ਇਹਨਾਂ ਨੂੰ ਕਿਤੇ ਨਹੀਂ ਜਾਣਾ ਪੈਂਦਾ, ਕਿਤੇ ਹਾਜ਼ਰੀ ਨਹੀਂ ਲਾਉਣੀ ਪੈਂਦੀ, ਉਹਨਾਂ ਦਾ ਪ੍ਰੋਸੈਸ ਹੈ। ਲੇਕਿਨ ਜਦੋਂ ਇਹਨਾਂ ਦਾ ਵਿਹਾਰ ਕੀਤਾ ਜਾਂਦਾ ਆ, ਉਹ ਇੰਪਲਾਈਜ਼ ਵਾਂਗੂ ਇਹਨਾਂ ਨੂੰ ਹਟਾਇਆ ਜਾਂਦਾ ਆ, ਉਹਨਾਂ ਤੇ ਇੰਪਲਾਈਜ਼ ਵਾਲੇ ਸਾਰੇ ਲਾਗੂ ਕੀਤੇ ਜਾਂਦੇ। ਹੁਣ ਪਹਿਲਾਂ ਕਦੀ ਚਰਨਿੰਗ ਨਹੀਂ ਸੀ ਹੋਈ ਪੰਥ ਦੇ ਵਿੱਚ, ਤੇ ਨਾ ਹੀ ਇਹ ਜਿਹੜੀ ਇਹ ਅਥਾਰਟੀ ਸੀ ਇੰਨੀ ਵੀਕ ਸੀ।
ਹੂੰ ਜੀ।
ਤੇ ਉਸ ਸਮੇਂ ਉੱਨੀ ਸੌ ਨੜਿਨਵੇਂ ਦੇ ਵਿੱਚ ਵੀ ਅਕਾਲੀ ਦਲ ਨੇ ਅਕਾਲ ਤਖਤ ਦੇ ਸਾਰੇ ਜਿਹੜੇ ਸਿਧਾਂਤ ਨੇ, ਰਹੁ ਰੀਤਾਂ ਨੇ, ਉਹਨਾਂ ਨੂੰ ਪਰੇ ਕਰਕੇ ਰਣਜੀਤ ਸਿੰਘ ਨੂੰ ਉਤਾਰਤਾ ਸੀਗਾ। ਲੇਕਿਨ ਉਦੋਂ ਅਕਾ ਜਿਹੜੀ ਅਕਾਲੀ ਦਲ ਸੀ ਜਾਂ ਸ਼੍ਰੋਮਣੀ ਕਮੇਟੀ ਸੀ, ਉਹ ਇੰਨੇ ਪੱਧਰ ਤੇ ਵੀਕ ਨਹੀਂ ਸੀ, ਉਦੋਂ ਉਹਨਾਂ ਦਾ ਚੱਲ ਗਿਆ।
ਹੂੰ ਹੂੰ
ਹੁਣ ਜਿਹੜੀ ਲੀਡਰਸ਼ਿਪ ਹੈਗੀ ਹੈ, ਸੁਖਬੀਰ ਦੇ ਸਲਾਹਕਾਰ ਨੇ, ਉਹ ਉਹਦੀ ਉਦਾਹਰਨ ਦਿੰਦੇ ਆ, ਦੇਖੋ ਜੀ ਆਪਾਂ ਉਦੋਂ ਐਡਾ ਵੱਡਾ ਫੈਸਲਾ ਲਿਆ ਸੀ, ਪੰਥ ਜਿਹੜਾ ਆ ਮਨਾ ਰਿਹਾ ਸੀ ਤਾਂ ਆਪਾਂ ਉਦੋਂ ਫੈਸਲਾ ਲਿਆ ਸੀ, ਆਪਣੇ ਨਾਲ ਲੋਕ ਆ ਗਏ। ਉਸ ਵਕਤ ਤੇ ਅੱਜ ਦੇ ਵਕਤ ਵਿੱਚ ਬਹੁਤ ਫਰਕ ਹੈ।
ਜੀ।
ਉਦੋਂ ਅਕਾਲੀ ਦਲ ਦੇ ਉੱਤੇ ਇਹ ਇਲਜ਼ਾਮ ਨਹੀਂ ਸੀ ਲੱਗੇ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ, ਉਹਨਾਂ ਦੇ ਰਾਜ 'ਚ ਹੋਈ ਹੈ। ਉਦੋਂ ਇਹ ਵੀ ਬੇਅਦਬੀ ਨਹੀਂ ਸੀ ਕਿ ਜਿਹੜੇ ਮਨੁੱਖੀ ਅਧਿਕਾਰਾਂ ਦੇ ਦੋਸ਼ੀ ਪੁਲਿਸ ਵਾਲੇ ਆ ਉਹਨਾਂ ਦੀ ਜਿਹੜੀ ਹੈ ਰਹਿਨਮਾਈ ਕੀਤੀ ਆ ਅਕਾਲੀ ਦਲ ਨੇ, ਨਾ ਹੀ ਇਹ ਇਹ ਦੋਸ਼ ਸੀਗੇ ਜਿਹੜੇ ਹੁਣ akal takht ਨਾਲ ਚੁਣੌਤੀ ਹੈ।
ਹੂੰ ਹੂੰ
ਹੁਣ ਕਿੱਥੇ ਆ ਜਿਹੜੇ ਇਹ ਫੈਸਲਾ ਹੋ ਗਿਆ ਕਿ ਗੁਰਬਚਨ ਸਿੰਘ ਦੇ ਮੌਕੇ ਤੇ ਤੇ ਹੁਣ ਵਾਲੇ ਮੌਕੇ ਦੇ ਵਿੱਚ ਫਰਕ ਇਹ ਹੈ ਵੱਡਾ ਕਿ ਉਸ ਵਕਤ ਸ਼੍ਰੋਮਣੀ ਕਮੇਟੀ ਦਾ ਆਧਾਰ ਮਜ਼ਬੂਤ ਹੋਣ ਕਰਕੇ ਉਹਨਾਂ ਦਾ ਸੰਸਾਰ ਪੱਧਰ ਤੇ ਬਾਈਕਾਟ ਨਹੀਂ ਹੋਇਆ।
ਹੂੰ
ਜਿਹੜਾ ਰਘਬੀਰ ਸਿੰਘ ਨੂੰ ਹੁਣ ਵਿਦੇਸ਼ ਵਿੱਚ ਕਹਿਣਾ ਪਿਆ, ਉੱਥੇ ਉਹਦੀਆਂ ਵੀ ਉੱਥੋਂ ਦੇ ਜਿਹੜੇ ਪ੍ਰਬੰਧਕ ਕਮੇਟੀ ਆ, ਪ੍ਰਧਾਨ ਨੇ, ਉਹਨਾਂ ਨੇ ਲੀਕ ਕਰਤੀਆਂ ਨੇ, ਜਨਤਕ ਕਰਤੀਆਂ ਨੇ ਸਾਰੀਆਂ ਵੀਡੀਓ ਜਿਹੜੀਆਂ ਹੋਈਆਂ ਨੇ। ਤੇ ਉੱਥੇ ਜੋ ਉਹਨਾਂ ਦਾ ਪੱਖ ਜਥੇਦਾਰ ਸਾਹਿਬ ਦਾ ਆਇਆ ਕਿ ਸਾਡੇ ਤੋਂ ਜਿਸ ਤਰ੍ਹਾਂ ਪ੍ਰੈਸ਼ਰ ਥੱਲੇ ਕੰਮ ਕਰਾਉਂਦੀ ਲੀਡਰਸ਼ਿਪ ਹੈ, ਉਹਦੇ ਨਾਲ ਹੋਰ ਅਕਾਲੀ ਦਲ ਵੀਕ ਚਲੀ ਗਿਆ।
ਹੂੰ ਵੇਖ ਚਲੋ।
ਤੇ ਉਹਦੇ ਵਿੱਚ ਮੇਨ ਦੋਸ਼ੀ ਹੈ ਜਿਹੜਾ, ਜੇਕਰ ਨਾ ਰਿਜ਼ਾਈਨ ਦਿੰਦੀ ਤੇ ਸਾਰਾ ਭਾਰ ਧਾਮੀ ਤੇ ਆਉਣਾ ਸੀ।
ਹੂੰ
ਧਾਮੀ ਸਾਹਿਬ ਬਾਹਰ ਦੇ ਸਿੱਖਾਂ ਦੇ ਵਿੱਚ, ਬਾਹਰ ਸੰਸਥਾਵਾਂ ਦੇ ਵਿੱਚ ਆਪਣਾ ਕੋਈ ਮੂੰਹ ਨਹੀਂ ਲੈ ਕੇ ਜਾ ਸਕਦੇ, ਤੇ ਉਹਨਾਂ ਦਾ ਇਕੱਲਾ ਜਿਹੜਾ ਪੰਜਾਬ ਇੱਥੇ ਨਹੀਂ ਸਰਦਾ ਨਹੀਂ ਹੈਗਾ। ਇਹਦੀ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜਿਨ੍ਹਾਂ ਦੇ ਬੱਚੇ ਬਾਹਰ ਨੇ, ਜਿਨ੍ਹਾਂ ਦੇ ਰਿਸ਼ਤੇਦਾਰੀਆਂ ਬਾਹਰ ਨੇ, ਉਹਨਾਂ ਦਾ ਇੱਦਾਂ ਨਹੀਂ ਵੀ ਉਹ ਕਿਤੇ ਬਾਹਰ ਨਾ ਜਾਣ, ਸਿਰਫ ਇੱਥੇ ਰਹਿਣ।
ਹੂੰ
ਇੱਥੇ ਵੀ ਜੇ ਹੋਵੇ ਸਰਕਾਰ ਹੋਵੇ ਫਿਰ ਵੀ ਚੱਲ ਜਾਂਦਾ। ਹੁਣ ਤੁਹਾਡੇ ਕੋਲ ਸਰਕਾਰ ਵੀ ਕੋਈ ਨਹੀਂ, ਮਿਊਨਿਸਪਲ ਕਾਰਪੋਰੇਸ਼ਨ ਵੀ ਕੋਈ ਨਹੀਂ।
ਹੂੰ
ਇਸ ਦੌਰ ਦੇ ਵਿੱਚ ਤੁਸੀਂ ਜੋ ਕੰਮ ਕਰਨਾ ਹੈ ਤੇ ਤੁਹਾਨੂੰ ਬਾਹਰਲੀਆਂ ਸੰਸਥਾਵਾਂ ਦੀ ਥੋੜ੍ਹੀ ਬਹੁਤੀ ਤਾਂ ਚਾਹੀਦੀ ਹੈ ਨਾ। ਪਹਿਲਾਂ ਬਾਦਲ ਸਾਹਿਬ ਵੇਲੇ ਵੀ ਹੁੰਦੇ ਸੀਗੇ, ਲੇਕਿਨ ਉਹਨਾਂ ਨੇ ਆਪਣੇ ਸੈੱਲ ਬਣਾਏ ਹੁੰਦੇ ਸੀ ਜਿਹੜੇ ਅਮਰੀਕਾ, ਕੈਨੇਡਾ, ਬਾਹਰ ਦੇ ਵਿੱਚ ਕੋਈ ਨਾ ਕੋਈ ਇੱਕ ਧੜਾ ਹੁੰਦਾ ਸੀ ਜਿਹੜਾ ਉਹਨਾਂ ਦੇ ਹੱਕ 'ਚ ਵੀ ਖੜਦਾ ਸੀਗਾ।
ਹੂੰ
ਤਾਂ ਇਹ ਨਵੀਂ ਗੱਲ ਹੋਈ ਹੈ ਕਿ ਇਹਨਾਂ ਦੇ ਹਮਾਇਤੀ ਬਾਹਰ ਦੀ ਤੇ ਛੱਡੋ ਹੀ, ਪੰਜਾਬ ਦੇ ਵਿੱਚ ਹੀ ਨਹੀਂ ਬੋਲੇ।
ਹੂੰ
ਪੰਜਾਬ ਦੇ ਵਿੱਚ ਵੀ ਗਿਣ ਚੁਣ ਕੇ ਛੇ ਬੰਦੇ ਆ ਜਿਹੜੇ ਇਹਨਾਂ ਦੇ ਹੱਕ 'ਚ ਬੋਲ ਸਕਦੇ ਆ ਅੱਜ ਦੀ ਡੇਟ 'ਚ।
ਹੂੰ
ਇਹਨਾਂ ਦੀ ਆਪਣੀ ਬਣਾਈ ਜਿਹੜੀ ਕਮੇਟੀ ਸੀਗੀ, ਝੁੰਦਾ ਸੀਗੀ ਕਮੇਟੀ ਸੀ, ਝੁੰਦਾ ਹੋਣ, ਅਯਾਲੀ ਜੀ ਹੋਣ, ਹੁਣ ਇਹਨਾਂ ਨੂੰ ਇਹ ਤੇ ਨਹੀਂ ਕਹਿ ਸਕਦੇ ਕਿ ਇਹ ਜਿਹੜੇ ਆ ਪੰਥ ਦੇ ਵਿੱਚ ਆਰ ਐਸ ਐਸ ਨੇ ਫਿੱਟ ਕਰਤੇ ਸੀ, ਇਹ ਤਾਂ ਇਹਨਾਂ ਨੇ ਨਿਯੁਕਤ ਕੀਤੇ ਹੋਏ ਆ।
ਹੂੰ
ਜੇ ਇਹਨਾਂ ਦੇ ਨਿਯੁਕਤ ਕੀਤੇ ਹੋਏ ਬੰਦੇ ਇਹਨਾਂ ਦੇ ਨਾਲ ਨਹੀਂ ਚੱਲ ਰਹੇ, ਇਹਨਾਂ ਦੇ ਨਾਲ ਜਿਹੜੇ ਆ ਉਹ ਧਾਮੀ ਸਾਹਿਬ ਇਹਨਾਂ ਤੋਂ ਅਲੱਗ ਹੋ ਗਏ ਆ, ਹੁਣ ਇਸੇ ਤਰ੍ਹਾਂ ਬਡੂੰਗਰ ਸਾਹਿਬ ਅਲੱਗ ਹੋ ਗਏ ਆ।
ਹੂੰ
ਤੇ ਇਹਨਾਂ ਹਾਲਾਤਾਂ ਵਿੱਚ ਜੇ ਇਹਨਾਂ ਦੇ ਆਪਣੇ ਬੰਦੇ, ਇਹ ਤਾਂ ਦੋ ਦਸੰਬਰ ਤੋਂ ਪਹਿਲਾਂ ਸਾਰੇ ਨਾਲ ਸੀਗੇ ਇਹਨਾਂ ਦੇ।
ਨਾਲ ਸੀ। ਤਾਂ ਹੁਣ ਕੀ ਸਮਝਦੇ ਹੋ ਅਗਲਾ ਫਿਰ ਹੁਣ ਜਾਨਸ਼ੀਨ, ਦੇਖੋ ਜਿਹੜਾ ਚਲਿਆ ਜਾਂਦਾ ਤਾਂ ਚਲਿਆ ਜਾਂਦਾ, ਪੋਲਿਟਿਕਸ ਤਾਂ ਚੱਲਦੀ ਹੈ। ਹੁਣ ਅਗਲਾ ਜਾਨਸ਼ੀਨ ਤੁਸੀਂ ਕੌਣ ਦੇਖਦੇ ਹੋ ਧਾਮੀ ਸਾਹਿਬ ਦਾ ਇੱਥੇ, ਜਿਹੜਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਕਰਤਾਰ 'ਚ ਟੈਕਨੀਕਲੀ ਤੁਸੀਂ ਕਿਹਾ ਕਿ ਰਘਬੀਰ ਵਿਰਕ ਨੇ, ਤੇ ਜੇ ਟੈਕਨੀਕਲੀ ਉਹ ਬਣਦੇ ਨੇ, ਉਹਨਾਂ ਦਾ ਪਿਛੋਕੜ ਕੀ ਰਿਹਾ?
ਨਹੀਂ, ਉਹਨਾਂ ਦਾ ਪਿਛੋਕੜ ਤਾਂ ਇੱਕੋ ਹੀ ਹੈ ਨਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਰਿਸ਼ਤੇਦਾਰ ਨੇ, ਇਹਦੀ ਯੋਗਤਾ ਤੇ ਆਏ ਸੀ, ਹੋਰ ਤਾਂ ਉਹਨਾਂ ਕੋਲ ਯੋਗਤਾ ਹੈ ਨਹੀਂ ਕੋਈ ਵੀ। ਤੇ ਦੂਸਰੀ ਗੱਲ ਹੈ ਕਿ ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਜਿਹੜਾ ਪ੍ਰੋਸੀਜਰ ਹੈ ਉਹਦੇ ਵਿੱਚ ਅੰਤਰਿਮ ਕਮੇਟੀ ਦੀਆਂ ਜਿਹੜੇ ਮੈਂਬਰ ਆ ਉਹਨਾਂ ਦੀਆਂ ਜ਼ਮੀਰਾਂ ਕੀ ਕਹਿੰਦੀਆਂ, ਹੋ ਸਕਦਾ ਕੁਝ ਬੰਦੇ ਧਾਮੀ ਦੇ ਨਾਲ ਵੀ ਖੜ ਜਾਣ ਆ ਕੇ, ਉੱਥੇ ਰੌਲਾ ਪੈ ਜੇ ਵੀ ਇਹਨਾਂ ਨੂੰ ਜਿਹੜਾ ਪ੍ਰਧਾਨ ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ।
ਹੂੰ
ਜੇ ਪ੍ਰਵਾਨ ਹੁੰਦਾ ਆ, ਉੱਥੇ ਜਥੇਦਾਰ ਸਾਹਿਬ ਕੀ ਕਮੈਂਟ ਕਰਦੇ, ਇਹ ਵੀ ਵੱਡੀ ਗੱਲ ਹੈ
ਕਿਉਂਕਿ ਇਹ ਮੈਂ ਇਹ ਸਵਾਲ ਤੁਹਾਨੂੰ ਪੁੱਛਣ ਚਾਹ ਰਿਹਾ ਸੀਗਾ, ਕਿਉਂਕਿ ਜਿਹੜਾ ਇਹ ਸਾਰਾ ਹੋਇਆ ਅਸਤੀਫਾ ਆਇਆ, ਉਹ ਜਿਹੜਾ ਜਿਹੜਾ ਜਥੇਦਾਰ ਸਾਹਿਬ ਦਾ ਬਿਆਨ ਆਇਆ ਸੀਗਾ ਹੈ ਨਾ, ਉਹਦੇ ਉਹਦੇ ਤੋਂ ਆਇਆ, ਤਾਂ ਉਹ ਬਿਆਨ ਵੀ ਇੱਦਾਂ ਦਾ ਜਥੇਦਾਰਾਂ ਵੱਲੋਂ ਰੋਜ਼-ਰੋਜ਼ ਨਹੀਂ ਆਉਂਦਾ ਹੈ ਨਾ, ਉਹ ਇੱਕ ਇੱਕ ਥੋੜ੍ਹਾ ਜਿਹਾ ਹਟ ਕੇ ਬਿਆਨ ਹੈ।
ਉਹਦੇ ਆਧਾਰ ਤੇ।
ਤਾਂ ਤੁਸੀਂ ਕੀ ਸਮਝਦੇ ਹੋ ਹੁਣ ਗਿਆਨੀ ਰਘਬੀਰ ਸਿੰਘ ਹੋਣੀ ਇਹ ਉਸ ਐਂਗਲ ਨੂੰ ਆਪਾਂ ਕਿੱਦਾਂ ਦੇਖੀਏ ਕਿ ਜਥੇਦਾਰ ਸਾਹਿਬ ਦੀ ਕੀ ਭੂਮਿਕਾ ਰਹਿਣ ਵਾਲੀ ਹੈ?
ਦੇਖੋ, ਜਥੇਦਾਰ ਸਾਹਿਬ ਦੇ ਸਾਹਮਣੇ ਹੁਣ ਵੱਡਾ ਸਵਾਲ ਹੈ।
ਹੂੰ
ਜਥੇਦਾਰ ਸਾਹਿਬ ਆ ਕੇ ਜਾਂ ਤਾਂ ਉਹ ਆਪਣੀ ਜਿਹੜੀ ਕੀਤੀ ਗੱਲ ਆ ਬਾਹਰ ਬਿਆਨ ਤਾਂ ਉਹ ਤੋਂ ਯੂ ਟਰਨ ਲੈ ਲੈਣ, ਉਹ ਪੋਸੀਬਲ ਨਹੀਂ।
ਹੂੰ
ਉਹਨਾਂ ਕੋਲੇ ਇੱਕ ਦੋ ਰਸਤੇ ਬਚਦੇ ਆ, ਜਾਂ ਤਾਂ ਉਹ ਸਮੁੱਚੀ ਜਿਹੜੀ ਦੋਸ਼ੀ ਲੀਡਰਸ਼ਿਪ ਹੈ ਉਹਨਾਂ ਨੂੰ ਅਕਾਲ ਤਖਤ ਦੇ ਹੁਕਮੇ ਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਪਾਲਣਾ ਨਹੀਂ ਕੀਤੀ, ਉਹਦੇ ਵੇ ਪਾਲਣ ਕਰਕੇ ਉਹਨਾਂ ਨੂੰ ਅਕਾਲ ਤਖਤ ਤੋਂ ਸਜ਼ਾ ਲਾ ਦੇਣ, ਧਰਮ ਜਿਹੜਾ ਪੰਥ ਤੋਂ ਛੇਕਣ ਦਾ ਕੋਈ ਕਰ ਸਕਦੇ ਕਰਨਗੇ, ਨਹੀਂ ਫਿਰ ਉਹ ਰਿਜ਼ਾਈਨ ਕਰਕੇ ਇਹ ਆਪ ਰਿਜ਼ਾਈਨ ਕਰ ਦੇਣਗੇ।
ਜਾਂ ਕੋਈ ਵੀ, ਹਾਂਜੀ ਆਪ
ਉਹ ਮੈਨੂੰ ਲੱਗਦਾ ਕਿ ਪੰਥ ਦੇ ਹਿੱਤ ਵਿੱਚ ਇਹ ਹੋਏਗਾ ਕਿ ਉਹ ਜਿਹੜੇ ਦੋਸ਼ੀ ਲੀਡਰਸ਼ਿਪ ਹੈ ਉਹਦੇ ਖਿਲਾਫ ਕੋਈ ਫੈਸਲਾ ਲੈਣ।
ਹੂੰ
ਜੇਕਰ ਉਹ ਨਹੀਂ ਲੈਂਦੇ, ਦੂਜਾ ਰਸਤਾ ਚੁਣਦੇ ਆ, ਤਾਂ ਉਹਦੇ ਨਾਲ ਪੰਥ ਦਾ ਸੰਕਟ ਹੋਰ ਵਧੇਗਾ, ਕਿਉਂਕਿ ਪ੍ਰਵਾਨਗੀ ਤਾਂ ਮਿਲਣੀ ਨਹੀਂ।
ਉਹਦੇ ਹੂੰ
ਹੁਣ ਇਹ ਮਸਲਾ ਇਹ ਨਹੀਂ ਕਿ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਕਿਵੇਂ ਮੈਨੇਜ ਕਰਨੇ ਆ, ਇੱਥੋਂ ਮਸਲਾ ਅੱਗੇ ਲੰਘ ਗਿਆ ਆ, ਅੱਗੇ ਲੰਘੇ ਤੇ ਉਹ ਵੀ ਹੁਣ ਜਿਹੜਾ ਆ ਇਲੈਕਸ਼ਨਾਂ ਹੋਣ ਵਾਲੀਆਂ ਨੇ।
ਅੱਗੇ ਚਲਾ ਗਿਆ।
ਜੇਕਰ ਅਕਾਲੀ ਦਲ ਦੇ ਹੱਕ 'ਚ ਕੋਈ ਹੁਣ ਕੋਈ ਇਕੱਠ ਨਹੀਂ ਹੋ ਰਿਹਾ ਕੋਈ, ਇਹਦੇ ਬਾਅਦ ਇਲੈਕਸ਼ਨਾਂ ਦੇ ਵਿੱਚ ਕਿਹੜਾ ਫਿਰ ਕੀ ਇਹੀ ਪੋਜੀਸ਼ਨ ਜਾਣੀ ਹੈ ਨਾ।
ਹੂੰ ਕੀ ਕੀ ਹੋਏਗਾ? ਤਾਂ ਤੁਹਾਨੂੰ ਕੀ ਲੱਗਦਾ ਹੁਣ ਜਿਹੜੇ ਦੂਜੇ ਬਦਲਵੇਂ ਦਲ ਨੇ, ਚਾਹੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਦਲ ਹੈ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਦਾ ਦਲ ਹੈ, ਉਹ ਹੁਣ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਉਹਨਾਂ ਦਾ ਤੁਸੀਂ ਕੀ ਸਕੋਪ ਦੇਖਦੇ ਹੋ?
ਵੇਖੋ, ਉਹਨਾਂ ਕੋਲ ਕੋਈ ਚਾਰਾ ਨਹੀਂ ਹੈਗਾ। ਜਿਹੜੀ ਅਕਾਲ ਤਖਤ ਸਾਹਿਬ ਤੋਂ ਲੀਡਰਸ਼ਿਪ ਦੀ ਗੱਲ ਹੋਈ ਹੈ, ਜਿਹੜਾ ਮੈਨੂੰ ਸੰਭਾਵਨਾ ਲੱਗਦੀਆਂ ਜਿਹੜਾ ਹੋ ਸਕਦੀਆਂ ਨੇ, ਜਥੇਦਾਰ ਸਾਹਿਬ ਆਉਂਦੇ ਆ, ਧਾਮੀ ਸਾਹਿਬ ਬਾਹਰ ਹੋ ਗਏ ਆ, ਉਹਨਾਂ ਦੀ ਥਾਂ ਤੇ ਹੋਰ ਬੰਦਾ ਨੋਮੀਨੇਟ ਕਰਕੇ ਉਹ ਸਮੁੱਚੀ ਜਿਹੜੀ ਅਕਾਲੀ ਦਲ ਦੀ ਭਰਤੀ ਹੋਈ ਆ ਆਪਣੇ ਵੱਲੋਂ ਉਹਨੂੰ ਗੈਰ ਕਾਨੂੰਨੀ ਐਲਾਨ ਕਰਕੇ ਨਵੀਂ ਭਰਤੀ ਦੀ ਗੱਲ ਕਰਨ, ਇਹ ਪੰਥ 'ਚੋਂ ਜਾਵੇ, ਪੰਥ ਦੀਆਂ ਸਾਰੀਆਂ ਜਿਹੜੀਆਂ ਹੋਰ ਧਿਰਾਂ ਨੇ ਉਹਨਾਂ ਨੂੰ ਵੀ ਭਰੋਸੇ 'ਚ ਲੈ ਲਿਆ ਜਾਵੇ ਤੇ ਨਵੀਂ ਭਰਤੀ ਕੀਤੀ ਜਾਵੇ।
ਹੂੰ ਜੀ
ਇਹੀ ਮਾਨ ਸਾਹਿਬ ਦੇ ਹੱਕ 'ਚ ਵੀ ਇਹ ਗੱਲ ਜਾਂਦੀ ਹੈ, ਸਾਰੇ ਧੜਿਆਂ ਦੀ ਇੱਕ ਜਾਂਦੀ। ਤੇ ਹੁਣ ਬਾਈ ਚਾਂਸ ਪੰਥ ਕੋਲ ਦੋ ਜਿਹੜੇ ਉੱਭਰਵੇਂ ਲੀਡਰ ਨੇ, ਇਹ ਧਾਰਮਿਕ ਤੌਰ ਤੇ ਹਰਪ੍ਰੀਤ ਸਿੰਘ ਅੱਜ ਪੰਥ ਦੇ ਵਿੱਚ ਧਿਆਨ ਕੇਂਦਰ ਖਿੱਚ ਰਿਹਾ ਸਾਰੀਆਂ ਧਿਰਾਂ ਦਾ।
ਹਾਂਜੀ ਹੂੰ
ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਉਹ ਮਸਤੂਆਣੇ ਦੀ ਜਦੋਂ ਹੋਈ ਸੀ ਸਟੇਜ ਤੇ, ਉੱਥੇ ਸਾਰੀਆਂ ਧਿਰਾਂ ਸੀਗੀਆਂ, ਉਹਨਾਂ ਨੇ ਕਾਫੀ ਪੋਜ਼ਿਟਿਵ ਦਿੱਤੇ ਸੀ ਚਿੰਨ੍ਹ। ਤੇ ਹੁਣ ਦੂਜੇ ਪਾਸੇ ਜਿਹੜਾ ਮਨਪ੍ਰੀਤ ਇਆਲੀ ਹੈ, ਉਹਦਾ ਵੀ ਕੱਦ ਵਧਿਆ, ਉਹ ਨੌਜਵਾਨ ਵੀ ਹੈ, ਉਹਨਾਂ ਨੇ ਲੋਕਾਂ 'ਚ ਵੀ ਕੰਮ ਕੀਤਾ ਆ।
ਹੂੰ
ਇਹੋ ਜਿਹੇ ਬੰਦੇ ਜੇ ਅੱਗੇ ਆਉਂਦੇ ਆ ਤਾਂ ਲੀਡਰਸ਼ਿਪ ਵੀ ਦੀਆਂ ਸੰਭਾਵਨਾਵਾਂ ਬਣ ਰਹੀਆਂ ਨੇ।
ਹੂੰ
ਤਾਂ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਇਹਨਾਂ ਦੇ ਦੁਆਲੇ ਹੋਏਗਾ। ਅੱਗੇ ਇਹ ਕਿੰਨੀ ਇਮਾਨਦਾਰੀ ਨਾਲ ਕੰਮ ਕਰਦੇ ਆ।
ਜੀ
ਜੇਕਰ akal takht ਤੋਂ ਹੋਏ ਹੁਕਮਾਂ ਦੀ ਭਾਵਨਾ ਅਨੁਸਾਰ ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਮੈਂਬਰ ਵੀ ਚੱਲ ਪੈਂਦੇ ਆ,
ਜੀ
ਤਾਂ ਉਹ ਉਧਰ ਨੂੰ ਭਰਤੀ ਨਵੀਂ ਕਰਦੇ ਆ।
ਹੂੰ
ਐਕਚੁਅਲੀ ਭਰਤੀ ਹੁੰਦੀ ਹੈ ਪਿੰਡਾਂ 'ਚ ਜਾ ਕੇ ਹੁੰਦੀ, ਜਿਵੇਂ ਉਹ ਗੱਲ ਕੀਤੀ ਗਈ ਸੀ, ਤਾਂ ਉਹ ਗੱਲ ਵੱਧ ਸਕਦੀ ਹੈ। ਨਹੀਂ ਤਾਂ ਸੰਕਟ ਜਿਹੜਾ ਹੋਰ ਜਿਹੜਾ ਅਸੀਂ ਆ ਦੇਖਦੇ ਆ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਹਰ ਦਿਨ ਜਿਹੜਾ ਆ ਮਸਲਾ ਹੱਲ ਹੋਣ ਦੀ ਬਜਾਏ ਹੋਰ ਸੰਕਟ ਵੱਲ ਹੋਰ ਸੰਕਟ ਵੱਲ ਜਾ ਰਿਹਾ।
ਜਾ ਰਿਹਾ
ਤਾਂ ਇਹਦੇ ਚੋਂ ਨਿਕਲਣਾ ਚਾਹੀਦਾ, ਇਹਦੇ ਵਿੱਚੋਂ ਸਿਰ ਜੋੜ ਕੇ ਬੈਠਣਾ ਚਾਹੀਦਾ ਸਾਰਿਆਂ ਨੂੰ, ਆਪਣੀ ਹਉਮੈ ਜਿਹੜੀ ਹੈ ਛੱਡ ਦੇਣੀ ਚਾਹੀਦੀ ਹੈ।
ਜੀ।
ਉਹਨਾਂ ਜਥਿਆਂ ਨੂੰ, ਉਹਨਾਂ ਧਿਰਾਂ ਛੋਟੇ ਅਕਾਲੀ ਦਲ ਦੇ ਧੜੇ ਆ, ਉਹਨਾਂ ਨੂੰ ਵੀ ਛੱਡਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਵੀ ਚਾਲੀ ਚਾਲੀ ਸਾਲ ਹੋ ਗਏ ਸਿਆਸਤ ਕਰਦਿਆਂ ਨੂੰ।
ਹੂੰ
ਉਹ ਸਾਡੇ ਕੋਲ ਇੱਕ ਮੌਕਾ ਆਇਆ, ਇਹ ਵਾਰ-ਵਾਰ ਮੌਕੇ ਨਹੀਂ ਆਉਂਦੇ, ਇਹਨੂੰ ਸਾਂਭਣਾ ਚਾਹੀਦਾ।
ਜੀ। ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਡਾਕਟਰ ਖੁਸ਼ਹਾਲ ਸਿੰਘ, ਜਨਰਲ ਸਕੱਤਰ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ। ਉਹਨਾਂ ਨੇ ਜੋ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਉਹ ਉਸ ਦੀ ਸਾਰੀ ਸੂਰਤ ਹਾਲ ਤੇ ਜਾਂ ਭਵਿੱਖ ਦੇ ਵਿੱਚ ਕੀ ਹੋਣਾ ਚਾਹੀਦਾ, ਉਸ ਮਾਮਲੇ ਦੇ ਉੱਤੇ ਆਪਣੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।